ਠੀਕ ਹੈ ਜੀ ਸਰ।
ਪੰਜਾਬ ਦੇ ਅ, ਲੋਕਾਂ ਦੇ ਦਰਦਾਂ ਦੇ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਦੀ ਯਾਦ ਵਿੱਚ ਬਣਿਆ ਬਟਾਲਾ ਸ਼ਹਿਰ ਦਾ ਇਹ ਯਾਦਗਾਰੀ ਆਡੀਟੋਰੀਅਮ, ਜਿਹਦੇ ਵਿੱਚ ਅੱਜ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਅ, ਇੱਕ ਤਰੀਕੇ ਨਾਲ ਲੋਕਾਂ ਦੀ ਸੁਣਵਾਈ, ਜਿਹੜੇ ਕਮਿਸ਼ਨ ਕੋਲ ਵੱਖ-ਵੱਖ ਤਰ੍ਹਾਂ ਦੀਆਂ ਸ਼ਿਕਾਇਤਾਂ ਆਈਆਂ ਹੋਈਆਂ ਸੀ, ਉਹਨਾਂ ਦੇ ਵਿੱਚੋਂ ਕੁਝ ਫਾਈਲਾਂ ਲਿਆ ਕੇ ਅਸੀਂ ਲੋਕਾਂ ਦੇ ਵਿੱਚ ਸਾਹਮਣੇ ਰੂਬਰੂ ਹੋ ਕੇ ਸੰਬੰਧਿਤ ਵਿਭਾਗਾਂ ਨੂੰ ਵੀ ਉਹਦੇ ਨਾਲ ਬੁਲਾਇਆ, ਤਾਂ ਜੋ ਲੋਕਾਂ ਨੂੰ ਜਸਟਿਸ, ਇਨਸਾਫ, ਆਮ ਪਬਲਿਕ ਨੂੰ, ਜਿਹੜੇ ਸ਼ਹਿਰੀ ਆ ਪੰਜਾਬ ਦੇ, ਉਹ ਆਪਣਾ ਉਹਨਾਂ ਦੀਆਂ ਸ਼ਿਕਾਇਤਾਂ ਨੂੰ ਖਤਮ ਕੀਤਾ ਜਾ ਸਕੇ। ਅੱਜ ਲਾਈਵ ਸੁਣਵਾਈ ਜਿਹੜੀ ਹੈਗੀ ਆ ਉਹ ਕੀਤੀ ਗਈ ਆ। ਔਰ ਪੂਰੇ ਪੰਜਾਬ ਦੇ ਵਿੱਚ ਕਿਉਂਕਿ ਅਠੱਤੀ ਪਰਸੈਂਟ ਤੋਂ ਜ਼ਿਆਦਾ ਸ਼ਡਿਊਲ ਕਾਸਟ ਪਾਪੂਲੇਸ਼ਨ ਹੈ। ਦੋ ਹਜ਼ਾਰ ਗਿਆਰਾਂ ਦੀ ਜਿਹੜੀ ਸੈਂਸਸ ਹੈ, ਉਹਦੇ ਵਿੱਚ ਜਿਹੜਾ ਸ਼ਡਿਊਲ ਕਾਸਟ ਹੈ ਉਹ ਇਕੱਤੀ ਪੁਆਇੰਟ ਨੌਂ ਚਾਰ ਹੈ, ਲਗਭਗ ਬੱਤੀ ਪਰਸੈਂਟ। ਔਰ ਪੰਦਰਾਂ ਸਾਲ ਇਹ ਸੈਂਸਸ ਹੋਏ ਨੂੰ ਹੋ ਚੁੱਕੇ ਆ। ਔਰ ਜਿਹੜਾ ਡੈਕੇਡਲ ਗਰੋਥ ਹੈ, ਦਹਾਕਾ ਵਾਧਾ ਦਰ ਹੈ ਸ਼ਡਿਊਲ ਕਾਸਟਾਂ ਦੀ, ਅਬਵ ਦੈਨ ਪੰਦਰਾਂ ਪਰਸੈਂਟ ਹੈ, ਤੇ ਪੰਦਰਾਂ ਸਾਲਾਂ ਦੀ ਤਾਂ ਵੀਹ ਪਰਸੈਂਟ ਦੇ ਦਰ ਨਾਲ ਉਹ ਅਠੱਤੀ ਪਰਸੈਂਟ ਪਾਪੂਲੇਸ਼ਨ ਲਗਭਗ ਬੱਤੀ ਦੀ ਅਠੱਤੀ ਬਣਦੀ ਹੈ। ਅਠੱਤੀ ਦਾ ਮਤਲਬ ਹੈ ਕਿ ਜਿਹੜਾ ਸਾਢੇ ਤਿੰਨ ਕਰੋੜ ਪੰਜਾਬੀ ਆ, ਉਹਦੇ ਵਿੱਚ ਜਿਹੜੇ ਅਨੁਸੂਚਿਤ ਜਾਤੀ ਵਰਗ ਆ, ਜੇ ਉਹ ਅਠੱਤੀ ਪਰਸੈਂਟ ਦੇ ਹਿਸਾਬ ਨਾਲ ਲਾਇਆ ਜਾਵੇ ਤਾਂ ਲਗਭਗ ਸਵਾ ਕਰੋੜ ਤੋਂ ਉੱਪਰ ਆਬਾਦੀ ਸ਼ਡਿਊਲ ਕਾਸਟ ਭਾਈਚਾਰੇ ਦੀ ਆ। ਜੇ ਸਵਾ ਕਰੋੜ ਆਬਾਦੀ ਆ ਤਾਂ ਉਹਦਾ ਤਕਰੀਬਨ ਸੱਤਰ ਅੱਸੀ ਲੱਖ ਵੋਟਰ ਵੀ ਆ ਪੰਜਾਬ 'ਚ। ਮਤਲਬ ਇੱਕ ਬਹੁਤ ਵੱਡਾ ਸੈਕਸ਼ਨ ਵਾ ਜਿਹਦੀਆਂ ਜਿਨ੍ਹਾਂ ਦੇ ਲਈ ਕੰਸਟੀਟਿਊਸ਼ਨ ਦੇ ਵਿੱਚ ਬਹੁਤ ਸਾਰੇ ਸੇਫਗਾਰਡ ਨੇ, ਕੰਸਟੀਟਿਊਸ਼ਨਲ ਰਾਈਟ ਨੇ। ਉਹਨਾਂ ਸੇਫਗਾਰਡ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਜਿਹੜਾ ਹੈਗਾ ਉਹ ਆਰਟੀਕਲ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਇਹ ਜਿਹੜੇ ਆਰਟੀਕਲ ਨੇ ਕੰਸਟੀਟਿਊਸ਼ਨ ਦੇ ਫੰਡਾਮੈਂਟਲ ਰਾਈਟ ਵਿੱਚ ਆਉਂਦੇ ਨੇ, ਉਹ ਹਰ ਜਾਤੀ, ਹਰ ਧਰਮ ਦੇ ਲੋਕਾਂ ਨੂੰ ਮਿਲੇ ਹੋਏ ਨੇ। ਇਹਨਾਂ ਮਿਲੇ ਹੋਏ ਕਾਨੂੰਨਾਂ ਨੂੰ ਸਾਰੇ ਵਰਗਾਂ ਤੱਕ ਸਹੀ ਰੂਪ ਨਾਲ ਦੇਸ਼ ਦੀ ਸਰਕਾਰ, ਸੂਬੇ ਦੀ ਸਰਕਾਰ ਪਹੁੰਚਾ ਸਕੇ, ਸੰਵਿਧਾਨ ਨੂੰ ਲਾਗੂ ਕਰ ਸਕੇ, ਉਹਦੇ ਲਈ ਵੱਖ-ਵੱਖ ਏਜੰਸੀਆਂ ਨੇ, ਚਾਹੇ ਉਹ ਵੈਲਫੇਅਰ ਡਿਪਾਰਟਮੈਂਟ ਹੈ, ਚਾਹੇ ਪੁਲਿਸ ਡਿਪਾਰਟਮੈਂਟ ਹੈ, ਚਾਹੇ ਉਹ ਜਨਰਲ ਐਡਮਿਨ ਹੈਗਾ ਆ। ਔਰ ਕਈ ਵਾਰੀ ਇਹ ਹੁੰਦਾ ਆ ਕਿ ਵੱਖ-ਵੱਖ ਵਿਭਾਗ ਜਿਹੜੇ ਆ ਉਹ ਉਸ ਸਿਟੀਜ਼ਨ ਨੂੰ ਉਹਦੇ ਬਣਦੇ ਹੱਕ ਅਧਿਕਾਰ ਨਹੀਂ ਦੇ ਪਾਉਂਦਾ। ਉਹਨਾਂ ਸਿਟੀਜ਼ਨਾਂ ਦੇ ਵਿੱਚੋਂ ਜਿਨ੍ਹਾਂ ਨੂੰ ਹੱਕ ਅਧਿਕਾਰ ਨਹੀਂ ਮਿਲਦੇ, ਜਸਟਿਸ ਨਹੀਂ ਮਿਲਦਾ, ਉਹਨਾਂ ਚੋਂ ਇੱਕ ਸ਼ਡਿਊਲ ਕਾਸਟ ਵਰਗ ਹੈ, ਜਿਹਦੇ ਲਈ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਵਰਗ ਜਿਹੜਾ ਆ ਉਹਨਾਂ ਦੇ ਹੱਕਾਂ ਅਧਿਕਾਰਾਂ ਦੇ ਲਈ ਆਥੋਰਾਈਜ਼ ਹੈ, ਉਹਨਾਂ ਦੀ ਨਜ਼ਰਸਾਨੀ ਕਰਨ ਦੇ ਲਈ, ਉਹਦੇ ਲਈ ਸਰਕਾਰ ਨੂੰ ਡਾਇਰੈਕਸ਼ਨ ਦੇਣ ਦੇ ਲਈ, ਡਿਪਾਰਟਮੈਂਟ ਨੂੰ ਡਾਇਰੈਕਸ਼ਨ ਦੇਣ ਦੇ ਲਈ ਔਰ ਜਸਟਿਸ ਦੇ ਉੱਤੇ ਆਪਣੀ ਜਿਹੜੀ ਗੱਲ ਹੈ, ਤਾਂ ਜੋ ਇੱਕ ਅਹ, ਜਿਹੜਾ ਗਰੀਬ ਸਿੱਖ ਹੈ, ਜਿਹੜਾ ਪੰਜਾਬ ਦਾ ਗਰੀਬ ਭਾਈਚਾਰਾ ਹੈ, ਮਜ਼ਲੂਮ ਵਰਗ ਹੈ, ਉਹਨੂੰ ਜਸਟਿਸ ਮਿਲ ਸਕੇ। ਔਰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਐਸਸੀ ਐਸਟੀ ਜਿਹੜਾ ਅਹ, ਕਾਨੂੰਨ ਹੈ ਜਿਹੜਾ, ਉਹਨੂੰ ਲਾਗੂ ਕਰਨ ਦਾ।
ਲੋੜਵੰਦ ਲੋਕ ਨੇ, ਉਹ ਚੰਡੀਗੜ੍ਹ ਪੁੱਜਣਾ ਉਹਨਾਂ ਦਾ ਬਹੁਤ ਔਖਾ ਹੁੰਦਾ ਆ। ਉਸ ਲੜੀ ਦੇ ਵਿੱਚ ਅੱਜ ਜਦੋਂ ਅਸੀਂ ਚੰਡੀਗੜ੍ਹ ਦਾ ਕਿਲ੍ਹਾ ਮਜ਼ਬੂਤ ਕੀਤਾ ਆ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦਾ, ਤਾਂ ਹੁਣ ਸਾਨੂੰ ਇਦਾਂ ਲੱਗਦਾ ਆ ਕਿ ਪਿੰਡਾਂ ਦੇ ਵਿੱਚ ਜ਼ਿਲ੍ਹਿਆਂ ਤੱਕ ਉਤਰ ਕੇ ਇਸ ਕਿਲ੍ਹੇਬੰਦੀ ਨੂੰ ਹੋਰ ਮਜ਼ਬੂਤ ਕੀਤਾ ਜਾਣਾ ਚਾਹੀਦਾ, ਤਾਂ ਜੋ ਲੋੜਵੰਦ ਲੋਕਾਂ ਨੂੰ, ਵਿਸ਼ੇਸ਼ ਤੌਰ ਤੇ ਜਿਹੜੇ ਕੰਸਟੀਟਿਊਸ਼ਨਲ ਰਾਈਟ ਦੇ ਅਧਿਕਾਰੀ ਨੇ, ਉਹਨਾਂ ਨੂੰ ਹੱਕ ਅਧਿਕਾਰ ਮਿਲ ਸਕਣ। ਉਸੇ ਲੜੀ ਦੇ ਤਹਿਤ ਇਹ ਕੁਝ ਮੈਂ ਪਾਇਲਟ ਪ੍ਰੋਜੈਕਟ ਜਿਹੜੇ ਆ ਆ ਦੋ ਤਿੰਨ ਮਹੀਨੇ ਜਿਹੜੇ ਆ ਉਹ ਤੇ ਲੱਗਣਗੇ, ਜਿਹਦੇ ਵਿੱਚ ਅੱਜ ਦਾ ਜਿਹੜਾ ਇਹ ਲਾਈਵ ਆਪਾਂ ਸੁਣਵਾਈਆਂ ਕੀਤੀਆਂ ਵੱਖ-ਵੱਖ ਡਿਪਾਰਟਮੈਂਟਾਂ ਨੂੰ ਸੱਦ ਕੇ, ਇੱਕ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਸੀਗਾ। ਇੱਕ ਫੁੱਲ ਪਲਾਨਡ ਅਸੀਂ ਇਹ ਸਮਾਂ ਜਿਹੜਾ ਆ ਉਹ ਸ਼ੁਰੂ ਹੋ ਜਾਏਗਾ ਅਪ੍ਰੈਲ ਮਈ ਦੇ ਵਿੱਚ। ਇਸੇ ਲੜੀ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੇ ਪੰਜਾਬ ਪੁਲਿਸ ਵਿਭਾਗ ਦੇ ਡੀਐਸਪੀਜ਼ ਨੇ, ਜਿਹੜੇ ਐਕਟ ਨੂੰ ਲਾਗੂ ਕਰਨ ਦੀ ਇਨੀਸ਼ੀਅਲ ਏਜੰਸੀ ਆ, ਆਥੋਰਾਈਜ਼ਡ ਪਰਸਨ ਨੇ, ਗਜ਼ਟਿਡ ਆਫੀਸਰ, ਤੇ ਉਹ ਉੱਥੇ ਬਹੁਤ ਉਸ ਲੈਵਲ ਤੇ ਕਮੀਆਂ ਸੀਗੀਆਂ। ਉਹ ਅਸੀਂ ਪੁਲਿਸ ਵਿਭਾਗ ਦੇ ਹੈੱਡ ਮਾਨਯੋਗ ਡੀਜੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਧਿਆਨ ਚ ਲਿਆਂਦਾ ਸੀ। ਉਸ ਲੜੀ ਦੇ ਵਿੱਚ ਮੈਂ ਅੱਜ ਤੋਂ ਤਿੰਨ ਦਿਨ ਪਹਿਲਾਂ ਜਿਹੜੀ ਮਹਾਰਾਜਾ ਰਣਜੀਤ ਸਿੰਘ ਪੁਲਿਸ ਟ੍ਰੇਨਿੰਗ ਅਕੈਡਮੀ ਫਿਲੌਰ ਹੈ, ਉੱਥੇ ਅਸੀਂ ਡੀਐਸਪੀ ਨੂੰ ਟ੍ਰੇਨਿੰਗ ਦੇਣ ਦਾ ਐਕਟ ਦੇ ਉੱਤੇ ਪੈਂਤੀ ਡੀਐਸਪੀ ਵੱਖ-ਵੱਖ ਕੋਨਿਆਂ ਤੋਂ ਆਏ, ਜਿਨ੍ਹਾਂ ਨੂੰ ਚਾਰ ਪੰਜ ਘੰਟੇ ਅਸੀਂ ਲਗਾਤਾਰ ਫਸਟ ਵੀਕ ਅਸੀਂ ਜਿਹੜੀ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਮੈਕਸੀਪਾ ਜਿਹੜਾ ਭਵਨ ਹੈਗਾ ਆ ਤੇ ਉਹ ਗਵਰਨਮੈਂਟ ਪੰਜਾਬ ਸਰਕਾਰ ਦਾ, ਉੱਥੇ ਅਸੀਂ ਉਹਨੂੰ ਸ਼ੁਰੂ ਕਰਨ ਜਾ ਰਹੇ ਹਾਂ। ਉਸੇ ਲੜੀ ਦੇ ਵਿੱਚ ਅੱਜ ਅਸੀਂ ਨਾਲ ਦੀ ਨਾਲ ਇੱਕ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਲੋਕਾਂ 'ਚ ਵੀ ਖੜੇ ਹੋਏ ਆ ਔਰ ਅਸੀਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਿਹੜੇ ਅਗਲੇ ਛੇ ਮਹੀਨੇ ਆ, ਉਹ ਅਸੀਂ ਪੰਜਾਬ ਦੇ ਹਰ ਜ਼ਿਲ੍ਹਿਆਂ ਦੇ ਵਿੱਚ ਔਰ ਸਾਡਾ ਟਾਰਗੇਟ ਤਹਿਸੀਲਾਂ ਤੱਕ ਵੀ ਪੁੱਜ ਕੇ, ਦੋ ਦੋ ਤਿੰਨ ਤਿੰਨ ਤਹਿਸੀਲਾਂ ਤੱਕ ਪੁੱਜ ਕੇ ਵੀ, ਜਿੱਦਾਂ ਗੁਰਦਾਸਪੁਰ ਜ਼ਿਲ੍ਹਾ ਆ, ਕਿੱਥੇ ਹਰਗੋਬਿੰਦਪੁਰ ਸਾਹਿਬ, ਕਿੱਥੇ ਕਿੱਥੇ ਜ਼ਿਲ੍ਹਾ ਗੁਰਦਾਸਪੁਰ ਦਾ ਹੈੱਡਕੁਆਟਰ। ਤਾਂ ਡੀਸੀ ਸਾਹਿਬ ਵੀ ਸਵੇਰੇ ਮਾਨਯੋਗ ਡੀਸੀ ਸਾਹਿਬ ਸ਼੍ਰੀ ਉੱਪਲ ਜੀ ਬਕਾਇਦਾ ਆਏ ਸੀਗੇ, ਕਿਉਂਕਿ ਬਹੁਤ ਵੱਡਾ ਜ਼ਿਲ੍ਹਾ ਹੈ, ਬਹੁਤ ਕੰਮ ਹੁੰਦੇ ਨੇ। ਮੈਂ ਖੁਦ ਹੀ ਉਹਨਾਂ ਨੂੰ ਕਿਹਾ ਕਿ ਤੁਸੀਂ ਦੇਖ ਲਓ, ਏਡੀਸੀ ਸਾਹਿਬ ਬੈਠੇ ਨੇ ਸਤਿਕਾਰਯੋਗ ਦੋਨੋਂ, ਏਡੀਸੀ ਡਿਵੈਲਪਮੈਂਟ ਵੀ, ਏਡੀਸੀ ਜਨਰਲ ਵੀ, ਮਾਨਯੋਗ ਗੁਰਸਿਮਰਨ ਸਿੰਘ ਜੀ ਵੀ ਔਰ ਮਾਨਯੋਗ ਗਿੱਲ ਸਾਹਿਬ ਵੀ। ਅੱਜ ਦੀ ਜਿਹੜੀ ਲੜੀ ਆ, ਇਹ ਇੱਕ ਵਿਸ਼ੇਸ਼ ਉਪਰਾਲਾ ਆ ਲੋਕਾਂ ਨੂੰ ਉਹਨਾਂ ਦੇ ਘਰ ਤੱਕ ਜਾ ਕੇ ਉਹਨਾਂ ਨੂੰ ਸਹੂਲਤਾਂ ਦੇਣੀਆਂ, ਪਬਲਿਕ ਨੂੰ ਉਹਨਾਂ ਦੇ ਜ਼ਿਲ੍ਹੇ ਤੱਕ ਪੁੱਜ ਕੇ ਉਹਨਾਂ ਨੂੰ ਜਸਟਿਸ ਔਰ ਨਿਆਂ ਦੀ ਗੱਲ ਕਰਨੀ। ਜੀ,
ਕੁਝ ਅਫਸਰਾਂ ਨੂੰ ਵੀ ਤਾੜਨਾ ਕੀਤੀ ਗਈ ਹੈ।
ਐਕਸ਼ਨ ਵੀ ਲਏ ਗਏ ਆ।
ਦੇਖੋ, ਇੱਕ ਗੁਰਦਾਸਪੁਰ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਪਿਛਲੇ ਦਿਨੀ ਘਟੀ। ਉਹ ਪਿੰਡ ਦਾ ਨਾਮ ਕੋਟਲੀ ਸੂਰਤ ਮੱਲੀ, ਜਿਹਦੇ ਵਿੱਚ ਇੱਕ ਛੋਟੇ ਜਿਹੇ ਜ਼ਮੀਨ ਦੇ ਟੁਕੜੇ ਦਾ, ਪਲਾਟ ਦਾ, ਗਲੀ ਦਾ, ਰਸਤੇ ਦਾ ਮਾਮਲਾ ਸੀ, ਜੋ ਅਨੁਸੂਚਿਤ ਜਾਤੀ ਵਰਗ ਦੇ ਇੱਕ ਪੀੜਤ ਪਰਸਨ ਵੱਲੋਂ SC ਕਮਿਸ਼ਨ ਦੇ ਵਿੱਚ ਲਿਆਂਦਾ ਸੀ ਧਿਆਨ ਦੇ ਵਿੱਚ। ਅਸੀਂ ਉਹਦੇ 'ਚ ਪ੍ਰਸ਼ਾਸਨ ਨੂੰ ਡਾਇਰੈਕਸ਼ਨ ਦਿੱਤੀ ਸੀ ਕਿ ਇਹਦੇ ਤੇ ਪੰਚਾਇਤ ਕੋਈ ਵੀ ਕੰਮ ਨਾ ਕਰੇ ਜਦੋਂ ਤੱਕ ਸੁਣਵਾਈਆਂ ਹੁੰਦੀਆਂ, ਉਹ ਸਟੇ ਆਰਡਰ ਕੀਤਾ ਸੀਗਾ। ਲੇਕਿਨ ਪ੍ਰਸ਼ਾਸਨ ਨੇ ਉਹਦੇ ਵਿੱਚ ਬਹੁਤ ਢਿੱਲ ਵਰਤੀ ਆ। ਉੱਥੋਂ ਦੇ ਪੰਚਾਇਤ ਸਕੱਤਰ, ਉੱਥੋਂ ਦੇ ਬੀਡੀਪੀਓ, ਔਰ ਈਵਨ then ਜਿੱਦਣ ਛੱਬੀ ਜਨਵਰੀ ਸੀ, ਸ਼ਾਇਦ ਉਦਣ ਦਿਨ ਕਿਹੜਾ ਸੀ ਛੱਬੀ ਜਨਵਰੀ ਨੂੰ? ਸ਼ੁੱਕਰਵਾਰ ਨੂੰ ਵੀ ਸ਼ੁੱਕ ਮੰਡੇ ਸੀਗਾ ਛੱਬੀ ਜਨਵਰੀ, ਵਿਚਾਲੇ ਐਤਵਾਰ ਦੀ ਛੁੱਟੀ, ਵਿਚਾਲੇ ਸ਼ਨੀਵਾਰ ਦੀ ਛੁੱਟੀ, ਵਿਚਾਲੇ ਸ਼ੁੱਕਰਵਾਰ ਨੂੰ ਉੱਥੇ ਉਹ ਕੰਮ ਸ਼ੁਰੂ ਕਰ ਲਿਆ। ਮਤਲਬ ਬੜੀ ਵੈਲ ਪਲਾਨ ਵੇ ਦੇ ਨਾਲ ਕਿ ਸ਼ੁੱਕਰਵਾਰ ਕੰਮ ਕਰੋ, ਸ਼ਨੀਵਾਰ ਛੁੱਟੀ, ਪੀੜਤ ਤੇ ਸ਼ਨੀਵਾਰ ਵੀ ਚੀਕਾਂ ਮਾਰੀ ਜਾਵੇ, ਉਹਦੀ ਸੁਣਵਾਈ ਨਹੀਂ ਹੋ ਸਕਣੀ, ਐਤਵਾਰ ਛੁੱਟੀ, ਸੋਮਵਾਰ ਛੁੱਟੀ, ਗਾਹਾਂ ਫਿਰ ਛੁੱਟੀ, ਇੱਕ ਗੱਲ ਜਿਹੜੀ ਸੀਗੀ। ਬੜਾ ਪੰਚਾਇਤ ਨੇ ਬੜਾ, ਸਰਪੰਚ ਬੜਾ ਕਲਪਿਤ ਤਰੀਕੇ ਦੇ ਨਾਲ ਉਹਨੂੰ ਜਿਹੜਾ ਹੈਗਾ ਬੜੇ ਨੋਟੋਰੀਅਸ ਤਰੀਕੇ ਦੇ ਨਾਲ ਇਸ ਗੱਲ ਨੂੰ ਅੱਗੇ ਵਧਾਇਆ। ਔਰ ਮੈਨੂੰ ਇਹਦੇ ਵਿੱਚ ਪ੍ਰਸ਼ਾਸਨ ਦੀ ਮਿਲੀ ਭੁਗਤ ਦੀ ਜਿਹੜੀ ਬੂ ਆਈ ਆ, ਉਹਦੇ 'ਚ ਮੈਂ ਮਾਨਯੋਗ ਫਿਰ ਏਡੀਸੀ ਸਾਹਿਬ ਗਿੱਲ ਸਾਹਿਬ ਨਾਲ ਗੱਲ ਕੀਤੀ ਕਿ ਜਿਹੜੇ ਥੱਲੇ ਕਰਪਟ ਆਫੀਸਰ ਨੇ, ਜਿਨ੍ਹਾਂ ਨੇ ਡਿਪਾਰਟਮੈਂਟ ਨੂੰ ਗੁੰਮਰਾਹ ਕੀਤਾ, ਤਿੰਨ ਚਾਰ ਦਿਨ ਦੀਆਂ ਛੁੱਟੀਆਂ 'ਚ ਕੰਮ ਪਲਾਨ ਕੀਤਾ ਔਰ ਵੱਡੀ ਗੁੰਡਾਗਰਦੀ ਕਰਕੇ ਉੱਥੇ ਉਹਦਾ ਪੂਰਾ ਜਿਹੜਾ ਦਲਿਤ ਵਰਗ ਦਾ ਰਸਤਾ ਜੋ ਮੇਰੇ ਧਿਆਨ 'ਚ ਆਇਆ, ਉਹ ਉਹਦੀ ਬਕਾਇਦਾ ਪੁਨਸ਼ਾਨ ਜਾਂਚ ਦੇ ਲਈ ਮਾਨਯੋਗ ਏਡੀਸੀ ਸਾਹਿਬ ਮਾਨਯੋਗ ਹਰਸਿਮਰਨ ਗੁਰਸਿਮਰਨ ਜੀ ਨੂੰ ਆਪਾਂ ਬੇਨਤੀ ਕੀਤੀ ਹੈ ਕਿ ਇਹ ਤੇ ਨਜ਼ਰਸਾਨੀ ਕਰਕੇ ਆਰਡਰ ਦੇ ਬਾਵਜੂਦ ਪੰਚਾਇਤ ਨੇ ਕਾਰਵਾਈ ਸਸਪੈਂਸ਼ਨ ਦਾ ਲਿਖ ਕੇ ਉੱਤੇ ਕਾਰਵਾਈ ਲੈ ਕੇ ਪੱਚੀ ਤਰੀਕ ਨੂੰ ਰਿਪੋਰਟ ਆਉ। ਜਿਹੜਾ ਪੰਚਾਇਤ ਸੈਕਟਰੀ ਉੱਥੇ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਸੀ, ਪੰਚਾਇਤ ਸੈਕਟਰੀ ਉੱਥੇ ਮੈਨੂੰ ਸ਼ੱਕੀ ਹੋਇਆ, ਉਹਦੇ ਖਿਲਾਫ ਵੀ ਜਿਹੜੀ ਵਿਭਾਗੀ ਜਾਂਚ ਹੈ, ਸਟੇ ਆਰਡਰਾਂ ਨੂੰ ਉਹਦੇ ਉਹਦੇ ਉੱਪਰ ਪੰਚਾਇਤ ਸੈਕਟਰੀ ਦੀ ਕੋਈ ਇਨਫੋਰਮੇਸ਼ਨ ਡਿਪਾਰਟਮੈਂਟ ਨੂੰ ਨਹੀਂ ਆਈ ਕਿ ਕਿ ਇਹ ਕਾਰਵਾਈ ਗਲਤ ਹੋ ਗਈ ਹੈ, ਉਹਨੇ ਡਿਪਾਰਟਮੈਂਟ ਨੂੰ ਸੂਚਿਤ ਕੀਤਾ ਹੋਵੇ। ਔਰ ਬੀਡੀਪੀਓ ਜਿਹੜੇ ਉੱਥੋਂ ਦੇ ਜਿਹਦੇ ਸਾਰਾ ਮਾਮਲਾ ਧਿਆਨ ਸੀਗਾ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਦੋਨੋਂ ਆਫੀਸਰ ਸਾਹਿਬਾਨ ਨੂੰ ਉਹਨਾਂ ਨੂੰ ਡਾਇਰੈਕਟ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੋਨੋਂ ਆਫੀਸਰ ਸਾਹਿਬਾਨ ਨੂੰ ਤੁਰੰਤ ਸਸਪੈਂਡ ਪ੍ਰਭਾਵ ਨਾਲ ਕੀਤਾ ਜਾਵੇ ਔਰ ਪੱਚੀ ਤਰੀਕ ਨੂੰ ਰਿਪੋਰਟ ਲੈ ਕੇ ਕਮਿਸ਼ਨ ਦੇ ਦਫ਼ਤਰ ਮਾਨਯੋਗ ਏਡੀਸੀ ਸਾਹਿਬ ਹਾਜ਼ਰ ਹੋਣਗੇ।
ਇਹਨਾਂ ਦੇ ਮਾਮਲੇ ਕਈ ਸਾਹਮਣੇ ਆਉਂਦੇ, ਕਈ ਰਹਿ ਵੀ ਜਾਂਦੇ।
ਦੇਖੋ, ਹਾਲਾਂਕਿ ਮੇਰਾ ਜਿਹੜਾ ਕਮਿਸ਼ਨ ਹੈ ਉਹ ਅਨੁਸੂਚਿਤ ਜਾਤੀ ਵਰਗਾਂ ਨਾਲ ਸੰਬੰਧਿਤ ਕਮਿਸ਼ਨ ਹੈ, ਪਰ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਹੱਥ ਬੰਨ੍ਹ ਕੇ, ਸਿਰ ਨੀਵਾਂ ਕਰਕੇ, ਧਰਤੀ ਮਾਂ ਨੂੰ ਮੱਥਾ ਟੇਕ ਕੇ, ਮੈਂ ਨਿਮਾਣਾ ਜਿਹਾ ਹੋ ਕੇ ਪੰਜਾਬੀਆਂ ਨੂੰ ਇਹ ਬੇਨਤੀ ਕੀਤੀ ਸੀਗੀ ਕਿ ਮੈਂ ਬਹੁਤ ਛੋਟਾ ਜਿਹਾ ਬੰਦਾ ਆ, ਛੋਟੇ ਜਿਹੇ ਘਰ 'ਚ ਜੰਮਿਆ ਪਲਿਆ ਆ, ਅੱਤ ਦੀ ਗਰੀਬੀ ਆ, ਹਰ ਚੀਜ਼ ਅੱਤ ਦੀ ਦੇਖੀ ਆ।
ਔਰ ਮੇਰਾ ਮਨ ਹੈ ਕਿ ਕੋਈ ਦੁਖੀ ਦੁਖਿਆਰਾ, ਜਿਹੜੇ ਦੁੱਖ ਅਸੀਂ ਆਪਣੇ ਜੀਵਨ 'ਚ ਆਪਣੇ ਮਾਂ ਪਿਓ ਦੀ ਅਗਵਾਈ 'ਚ ਦੇਖੇ ਝੱਲੇ ਆ, ਉਹ ਪੰਜਾਬੀ ਲੋਕ ਜਿਹੜੇ ਹੈਗੇ, ਮੇਰੇ ਪੰਜਾਬ ਦੇ ਸੋਹਣੇ ਲੋਕ ਹੈਗੇ, ਉਹ ਨਾ ਝੱਲਣ। ਅਗਰ ਤਾਂ ਉਹ ਸ਼ਡਿਊਲ ਕਾਸਟ ਵਰਗ ਦੇ ਆ ਤਾਂ ਉਹ ਪਰਚੇ ਤੇ ਆਪਣੀ ਆ ਪਰਚਾ ਜਿਹੜਾ ਏ ਫੋਰ ਸਾਈਜ਼ ਦਾ ਪਰਚਾ ਹੁੰਦਾ, ਉਸ ਪਰਚੇ ਤੇ ਟਾਈਪ ਕਰਕੇ ਐਪਲੀਕੇਸ਼ਨ ਚੰਡੀਗੜ੍ਹ ਦਫ਼ਤਰ ਪੁੱਜਣ ਪੁੱਜਦੀ ਕਰ। ਔਰ ਜਿਹੜੇ ਐਸਸੀ ਨਹੀਂ ਹੈਗੇ, ਨਾਨ ਐਸਸੀ ਆ, ਜਨਰਲ ਹੈ, ਬੀਸੀ ਆ, ਤੁਹਾਡੀ ਕੋਈ ਬਾਂਹ ਨਹੀਂ ਫੜਦਾ। ਮੈਨੂੰ ਇੱਦਾਂ ਲੱਗਦਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਡਿਊਟੀ ਲਾਈ ਆ ਕਿ ਗਰੀਬ ਸਿੱਖ ਜਿਹੜਾ ਹੈਗਾ, ਮਜਲੂਮ ਜਿਹੜਾ ਹੈਗਾ, ਨਿਮਾਣਾ ਜਿਹੜਾ ਹੈਗਾ, ਜਿਹਦੀ ਕੋਈ ਬਾਂਹ ਨਹੀਂ ਫੜਦਾ, ਉਹਦੀ ਬਾਂਹ ਗੜੀ ਫੜੇ। ਮੇਰੇ ਮਨ ਚੋਂ ਇਹ ਆਵਾਜ਼ ਆਉਂਦੀ ਰਹਿੰਦੀ ਹੈ ਔਰ ਇਸ ਕਰਕੇ ਮੈਂ ਅਪੀਲ ਕੀਤੀ ਕਿ ਉਹ ਪਰਚੀ ਲੈ ਕੇ ਆਉਣ, ਜਿਹੜੇ ਨਾਨ ਐਸਸੀ ਉਹ ਆਪਣੇ ਕੰਮ ਦੀ ਪਰਚੀ ਲੈ ਕੇ ਆਉਣ। ਤੁਹਾਡਾ ਇਹ ਗੁਰਦਾਸਪੁਰ ਜ਼ਿਲ੍ਹਾ ਆ। ਮੈਨੂੰ ਯਾਦ ਹੈ ਇੱਕ ਦਿਨ ਮੈਨੂੰ ਫੋਨ ਆਇਆ ਕਿ ਲੜਕੀ ਦਾ ਸੀ, ਮੇਲ ਵੀ ਆਈ, ਮੇਲ ਤਾਂ ਮੇਰੇ ਹਲੇ ਵੀ ਉਹਦੇ ਅਕਾਊਂਟ 'ਚ ਹੋਏਗੀ, ਕਿ ਗੜੀ ਸਾਹਿਬ ਮੇਰੀ ਸਿਸਟਰ ਨੂੰ ਕੋਈ ਬੰਦੇ ਅਗਵਾ ਕਰਕੇ ਲੈ ਗਏ ਆ ਤੇ ਮੇਰੀ ਕਿਤੇ ਸੁਣਵਾਈ ਨਹੀਂ ਹੋ ਰਹੀ। ਤੇ ਮੈਂ ਫੋਨ ਮਾਰਿਆ ਸੰਬੰਧਿਤ ਐਸਐਸਪੀ ਨੂੰ, ਬੱਚਿਆਂ ਦਾ ਨੰਬਰ ਉਹਨਾਂ ਨੂੰ ਦਿੱਤਾ ਤੇ ਐਸਐਸਪੀ ਸਾਹਿਬ ਕਹਿੰਦੇ ਅਗਲੇ ਦਿਨ ਮੈਂ ਤੁਹਾਨੂੰ ਦੱਸਦਾ ਆ, ਕਿਉਂਕਿ ਮੈਂ ਲੇਟ ਈਵਨਿੰਗ ਕੀਤਾ ਸੀ। ਤੇ ਐਸਐਸਪੀ ਸਾਹਿਬ ਦਾ ਅਗਲੇ ਦਿਨ ਮੈਨੂੰ ਫੋਨ ਆਉਂਦਾ ਆ ਕਿ ਗੜੀ ਸਾਹਿਬ, ਪੁਰਾਣੀ ਗੱਲ ਹੈ, ਤੇ ਕਹਿੰਦੇ ਗੜੀ ਸਾਹਿਬ ਉਹ ਤਾਂ ਜ਼ਿਮੀਂਦਾਰ ਭਾਈਚਾਰਾ, ਜੱਟ ਭਾਈਚਾਰਾ। ਮੈਂ ਕਿਹਾ ਸੀ ਨਹੀਂ, ਰੌਲਾ ਜੱਟ ਦਾ ਨਹੀਂ ਹੈ, ਰੌਲਾ ਪੰਜਾਬ ਦੀ ਧੀ ਦਾ ਆ। ਸਾਰੀਆਂ ਬਰਾਦਰੀਆਂ, ਸਾਰੀਆਂ ਜਾਤਾਂ ਸਾਡੀਆਂ ਹੈ, ਸਾਰੇ ਲੋਕ ਸਾਡੇ ਨੇ, ਹਰ ਪੰਜਾਬੀ ਸਾਡਾ ਆ। ਹੁਣ ਫੋਰ ਐਗਜ਼ਾਮਪਲ ਪਰਸੋਂ ਮੇਰੇ ਕੋਲ ਇੱਕ ਬੀਬੀ ਆਈ ਰੋਂਦੀ, ਧਾਹਾਂ ਮਾਰਦੀ, ਪਰਚਾ ਮੂਹਰੇ ਰੱਖਿਆ ਤੇ ਮੈਂ ਭੇਜ ਦਿੰਦਾ ਨਾ ਵੀ ਜਾਓ ਉੱਧਰ ਜਾ ਕੇ ਨੰਬਰ ਲਵਾਓ ਜੀ। ਉਹ ਨੰਬਰ ਲਵਾ ਕੇ ਇਹ ਇਹ ਹੀ ਨੰਬਰ ਲਾਉਂਦੇ ਮੇਰੇ ਕੋਲ ਆਏ ਕਲਰਕ ਸਾਹਿਬਾਨ, ਮੈਨੂੰ ਕਹਿੰਦੇ ਗੜੀ ਸਾਹਿਬ ਇਹ ਜਨਰਲ ਵਰਗ ਹੈ। ਮੈਂ ਕਿਹਾ ਅੱਛਾ ਜੀ। ਮੈਂ ਐਪਲੀਕੇਸ਼ਨ ਪੜ੍ਹੀ, ਬੀਬੀ ਬਹੁਤ ਰੋਂਦੀ ਸੀ ਤੇ ਜਦੋਂ ਮੈਂ ਦੇਖਿਆ ਲੁਧਿਆਣੇ ਦਾ ਕੇਸ, ਕਿਆ ਮਾਮਲਾ, ਦੋ ਸਾਲ ਪਹਿਲਾਂ ਕੁੜੀ ਵਿਆਹੀ, ਇੱਕ ਸਾਲ ਪਹਿਲਾਂ ਕੁੜੀ ਮਰ ਗਈ, ਕੋਈ ਐਫ ਆਈ ਆਰ ਨਹੀਂ, ਕੋਈ ਪਰਚਾ ਦਰਜ ਨਹੀਂ, ਕੋਈ ਗ੍ਰਿਫਤਾਰੀ ਨਹੀਂ, ਕਿੱਥੋਂ ਆਈ? ਲੁਧਿਆਣਾ ਸ਼ਹਿਰ। ਮੈਂ ਉਦਾਹਰਣ ਦੱਸ ਰਿਹਾ ਹਾਂ ਕਿ ਕਮਿਸ਼ਨ ਦਾ ਕੰਮਕਾਜ ਕੀ ਆ। ਔਰ ਮੇਰੀ ਡਿਊਟੀ ਤਾਂ ਐਸਸੀ ਵਰਗ ਨੂੰ ਦੇਖਣ ਦੀ ਹੈ, ਉੱਥੇ ਮੈਂ ਚੌਵੀ ਘੰਟੇ, ਪਰ ਮੈਂ ਬੀਬੀ ਵਾਲੀ ਫੜੀ, ਮੈਂ ਦੇਖਿਆ ਵੀ ਕੌਣ ਇਹਨੂੰ ਕੰਮ ਕੌਣ ਕਰ ਸਕਦਾ, ਮੈਂ ਨਹੀਂ ਕਰ ਸਕਦਾ, ਪਰ ਕੌਣ ਕਰ ਸਕਦਾ। ਮੈਂ ਤੂੰ ਚੇਅਰਮੈਨ ਪਰਸਨ ਹਿਊਮਨ ਰਾਈਟ ਨੂੰ ਮੈਂ ਲੈ ਲਿਖਿਆ, ਸਟੈਂਪ ਲਾਈ ਤੇ ਮੈਂ ਪੁੱਛ ਲਿਆ, ਮੈਂ ਕਹਿੰਦੇ ਬੇਟਾ ਬ੍ਰਾਹਮਣ ਵਾ। ਮੇਰੇ ਦਿਮਾਗ 'ਚ ਆਇਆ ਵੀ ਸਾਡੇ ਸੀਪੀ ਸਾਹਿਬ ਵੀ ਉੱਥੇ ਬ੍ਰਾਹਮਣ ਹੀ ਆ, ਸ਼ੁਗਲ ਮੇਲੇ ਵਾਲੀ ਗੱਲ ਹੈ, ਦੁੱਖ ਦੂਰ ਕਰਨ ਵਾਲੀ ਗੱਲ ਹੈ ਕਿਸੇ ਦੀ। ਮੈਂ ਸੀਪੀ ਸਾਹਿਬ ਨੂੰ ਅੱਗੇ ਫੋਨ ਮੇਰੇ ਅੱਧਾ ਪਿਆ ਹੁੰਦਾ ਸਟੈਂਡ ਦੇ ਉੱਤੇ, ਮੈਂ ਅੱਗੇ ਫੋਨ ਲਾ ਲਿਆ ਤੇ ਮੈਂ ਫੋਨ ਲਾ ਕੇ ਸੀਪੀ ਸਾਹਿਬ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ। ਮੈਂ ਕਿਹਾ ਸਰ ਮੈਂ ਏਦਾਂ ਏਦਾਂ ਕੇਸ ਭੇਜ ਰਿਹਾ ਤੇ ਬੀਬੀ ਰੋਂਦੀ ਆ ਦੋ ਸਾਲ। ਕਹਿੰਦਾ ਹੁਣ ਮੈਨੂੰ ਨਾਂ ਇਹਨਾਂ ਦਾ ਹੁਣੇ ਭੇਜ ਦੇ ਫੋਨ ਤੇ, ਇਹ ਕੱਲ੍ਹ ਆਵੇ, ਇਹਦਾ ਨੰਬਰ ਭੇਜ ਦਿਓ, ਤੁਰੰਤ ਕਾਰਵਾਈ ਕਰਾਂਗੇ। ਮਤਲਬ ਕਹਿਣ ਦਾ ਭਾਵ ਜਿੱਦਾਂ ਹੁਣ ਆਹ ਕੇਸ ਆਇਆ ਤੁਹਾਡੇ ਕੋਲ ਜਿਹੜਾ ਆ ਸਸਪੈਂਸ਼ਨ ਦੇ ਕਰਾਇਆ, ਮੈਂ ਬਕਾਇਦਾ ਉਹਨਾਂ ਨੂੰ ਸਮਝਾਇਆ ਕਿ ਮੈਂ ਤੁਹਾਡਾ ਆਪਸ ਦੇ ਵਿੱਚ ਕੋਈ ਨਾ ਕੋਈ ਰਸਤਾ ਕੱਢ ਦਊਂਗਾ, ਤੁਸੀਂ ਤਸੱਲੀ ਰੱਖਿਓ, ਕਾਹਲੀ ਨਾ ਕਰਿਓ, ਮੈਂ ਤੁਹਾਡਾ ਦੋ ਚਾਰ ਸੁਣਵਾਈਆਂ 'ਚ ਰਸਤਾ ਕੱਢਦਾ। ਔਰ ਉਹ ਸਰਪੰਚ ਇੰਨਾ ਕਾਹਲਾ ਸੀਗਾ, ਉਹਦੇ ਅੰਦਰ ਜਰਾਸੀਮ ਹੀ ਇੰਨਾ, ਮਤਲਬ ਧੌਣ 'ਚ ਸਰੀਆ ਹੀ ਇੰਨਾ ਆ ਕਿ ਦੂਆ ਬੰਦਾ ਬੰਦੇ ਨੂੰ ਬੰਦਾ ਹੀ ਨਹੀਂ ਸਮਝਣਾ।
ਕਿਸੇ ਤੇ ਭਰੋਸਾ ਕਰਨਾ ਚਾਹੀਦਾ ਆ। ਮੈਂ ਕਦੇ ਕਿਸੇ ਦੇ ਖਿਲਾਫ ਕਾਰਵਾਈ ਕਰਨ ਦਾ ਹਾਮੀਦਾਰ ਨਹੀਂ ਹਾਂ, ਪਰ ਜੇਕਰ ਕਿਸੇ ਨਿਮਾਣੇ ਗਰੀਬ ਤੇ ਜ਼ੁਲਮ ਹੋ ਰਿਹਾ ਆ ਤੇ ਫਿਰ ਫਿਰ ਰੱਬ ਅੱਗੇ ਅਰਦਾਸ ਕਰੋ ਕੇਸ ਮੇਰੇ ਕੋਲ ਨਾ ਆ ਜਾਏ। ਜੇ ਆ ਗਿਆ ਤਾਂ ਫਿਰ ਮੈਂ ਗਰੀਬ ਨਾਲ ਖੜਾ ਹਾਂ। ਧੰਨਵਾਦ ਜੀ।
ਆਨਸਰ।
ਜੀ ਜੀ, ਅੱਜ ਬਟਾਲੇ ਵਿਖੇ ਮਾਨਯੋਗ ਚੇਅਰਮੈਨ ਸਾਹਿਬ ਪੰਜਾਬ SC ਕਮਿਸ਼ਨ ਬਟਾਲੇ ਵਿਖੇ ਆਏ ਸੀਗੇ ਤੇ ਜਿਸ ਦੇ ਸੰਬੰਧ ਵਿੱਚ ਵੱਖ-ਵੱਖ ਸ਼ਿਕਾਇਤਾਂ ਜੋ ਮਾਨਯੋਗ ਕਮਿਸ਼ਨ ਪਾਸ ਪਹਿਲਾਂ ਚੱਲ ਰਹੀਆਂ ਸਨ, ਉਹਨਾਂ ਚੋਂ ਕੁਝ ਸ਼ਿਕਾਇਤਾਂ ਜੋ ਪੁਲਿਸ ਮਹਿਕਮੇ ਨਾਲ ਸੰਬੰਧਿਤ ਸਨ ਤੇ ਕੁਝ ਪ੍ਰਸ਼ਾਸਨ ਦੇ ਨਾਲ ਤੇ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਦੇ ਨਾਲ, ਉਹਨਾਂ ਦੀ ਮਾਨਯੋਗ ਚੇਅਰਮੈਨ ਸਾਹਿਬ ਵੱਲੋਂ ਅੱਜ ਸੁਣਵਾਈ ਕੀਤੀ ਗਈ ਹੈ ਤੇ ਮੌਕੇ ਤੇ ਸੰਬੰਧਿਤ ਅਧਿਕਾਰੀਆਂ ਨੂੰ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ।
ਜੀ
ਅਹ ਕੁਝ ਸ਼ਿਕਾਇਤਾਂ ਦੇ ਸੰਬੰਧ ਦੇ ਵਿੱਚ ਅਧਿਕਾਰੀਆਂ ਨੂੰ ਨਿੱਜੀ ਤੌਰ ਤੇ ਰਿਪੋਰਟ ਲੈ ਕੇ ਮਾਨਯੋਗ ਕਮਿਸ਼ਨ ਦਫ਼ਤਰ ਚੰਡੀਗੜ੍ਹ ਵਿਖੇ ਅਗਲੇ ਹਫ਼ਤੇ ਬੁਲਾਇਆ ਗਿਆ, ਤਾਂ ਕਿ ਜੋ ਵੀ ਦਿਸ਼ਾ ਨਿਰਦੇਸ਼ ਮਾਨਯੋਗ ਕਮਿਸ਼ਨ ਵੱਲੋਂ ਸਮੇਂ-ਸਮੇਂ ਤੇ ਜਾਰੀ ਕੀਤੇ ਜਾਂਦੇ ਨੇ ਤੇ ਐਸਸੀ ਭਾਈਚਾਰੇ ਲਈ ਜੋ ਵੀ ਸੇਫਗਾਰਡਸ ਕਾਨੂੰਨ ਅਨੁਸਾਰ ਬਣੇ ਨੇ, ਉਹਨਾਂ ਦੀ ਰੱਖਿਆ ਕੀਤੀ ਜਾ ਸਕੇ ਤੇ ਬਣਦਾ ਇਨਸਾਫ ਦਿਵਾਇਆ ਜਾ ਸਕੇ। ਉਸ ਦੇ ਸੰਬੰਧ ਚ ਅੱਜ ਮਾਨਯੋਗ ਚੇਅਰਮੈਨ ਸਾਹਿਬ ਵੱਲੋਂ ਅਹ, ਇੱਥੇ ਪਬਲਿਕ ਹੀਅਰਿੰਗ ਕੀਤੀ ਗਈ ਹੈ। ਉਸ ਤੋਂ ਬਾਅਦ ਵਿੱਚ ਕੁਝ ਮੌਕੇ ਤੇ ਵੀ ਸ਼ਿਕਾਇਤਾਂ ਮਾਨਯੋਗ ਚੇਅਰਮੈਨ ਸਾਹਿਬ ਵੱਲੋਂ ਇੱਥੇ ਰਿਸੀਵ ਕੀਤੀਆਂ ਗਈਆਂ ਨੇ ਤੇ ਸਾਨੂੰ ਵੀ ਐਜ਼ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਤੇ ਪੁਲਿਸ ਵੱਲੋਂ ਵੀ ਜਿਹੜਾ ਉਹਦੇ ਤੇ ਇਮੀਡੀਏਟ ਐਕਸ਼ਨ ਲੈਣ ਲਈ ਸਾਡੇ ਉੱਤੇ ਜਿਹੜਾ ਹੈ, ਉਹ ਸਾਨੂੰ ਬਾਉਂਡ ਕੀਤਾ ਗਿਆ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਮਾਨਯੋਗ ਕਮਿਸ਼ਨ ਨੂੰ ਕਿ ਅਸੀਂ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੀ ਜਿਹੜੀ ਹੈ ਉਹ ਸਹੀ ਢੰਗ ਨਾਲ ਪਾਲਣਾ ਕਰਦੇ ਹੋਏ ਬਣਦਾ ਇਨਸਾਫ ਦਿਵਾਉਣ 'ਚ ਪੂਰਾ ਸਹਿਯੋਗ ਕਰਨ ਦੀ ਕੋਸ਼ਿਸ਼ ਕਰਾਂਗੇ।
ਏਡੀਸੀ ਸਰ, ਗੜੀ ਸਾਹਿਬ ਦੀ ਦਖਲਅੰਦਾਜ਼ੀ ਤੋਂ ਬਾਅਦ ਹੀ ਇਨਸਾਫ ਦੀ ਅ, ਤੁਹਾਡੇ ਅੰਦਰ ਕੋਈ ਲੱਗਾ ਕਿ ਇਨਸਾਫ ਹੋਣਾ ਚਾਹੀਦਾ, ਪਹਿਲਾਂ ਕਿਉਂ ਨਹੀਂ ਸੀ ਹੋ ਰਿਹਾ?
ਇਹ ਦੇਖੋ, ਹਰ ਕਾਨੂੰਨ ਦੇ ਸੇਫਗਾਰਡਸ ਹੁੰਦੇ ਨੇ ਜੀ। ਅਸੀਂ ਵਚਨਬੱਧ ਹਾਂ, ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ, ਜੋ ਵੀ ਮਾਨਯੋਗ ਕਮਿਸ਼ਨ ਦੀਆਂ ਹਦਾਇਤਾਂ ਨੇ, ਅਸੀਂ ਟਾਈਮ ਬਾਉਂਡ ਤਰੀਕੇ ਦੇ ਨਾਲ, ਵਚਨਬੱਧ ਤਰੀਕੇ ਦੇ ਨਾਲ ਉਹਨੂੰ ਪੂਰਾ ਕਰਨ ਲਈ ਇੱਥੇ ਬੈਠੇ ਹਾਂ ਤੇ ਸਾਡੀ ਕਮਿਟਮੈਂਟ ਜਿਹੜੀ ਹੈ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਮਾਨਯੋਗ ਚੇਅਰਮੈਨ ਸਾਹਿਬ ਨੂੰ ਕਿ ਭਵਿੱਖ ਵਿੱਚ ਵੀ ਜਿਹੜਾ ਅਸੀਂ ਬਿਲਕੁਲ ਟਾਈਮ ਬਾਉਂਡ ਤਰੀਕੇ ਦੇ ਨਾਲ ਕਾਰਵਾਈ ਕਰਾਵਾਂਗੇ।
ਮੈਂ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਮਾਨਯੋਗ ਗੜੀ ਸਾਹਿਬ ਦਾ, ਕਮਿਸ਼ਨਰ SC ST commission, ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ। ਜੋ ਵੀ ਅੱਜ ਲੋਕਾਂ ਦੀਆਂ ਗ੍ਰੀਵੈਂਸਸ ਸੀਗੀਆਂ, ਉਹਨਾਂ ਦਾ ਨਿਵਾਰਨ ਇਹਨਾਂ ਨੇ ਇੱਥੇ ਆ ਕੇ ਜ਼ਿਲ੍ਹਾ ਬਟਾਲਾ ਵਿੱਚ ਕੀਤਾ ਹੈ। ਕੁਝ ਨਵੀਆਂ ਕੰਪਲੇਂਟਸ ਲਈਆਂ, ਕੁਝ ਪੁਰਾਣੀਆਂ ਦਾ ਰਿਵਿਊ ਕੀਤਾ ਹੈ। ਤੋ ਜੋ ਵੀ ਮਾਨਯੋਗ ਕਮਿਸ਼ਨ ਦੀਆਂ ਹਦਾਇਤਾਂ ਹਨ, ਉਹਨਾਂ ਦੀ ਅਸੀਂ, ਜਿਵੇਂ ਏਡੀਸੀ ਸਾਹਿਬ ਨੇ ਤੁਹਾਨੂੰ ਦੱਸਿਆ ਹੈ, ਇਨ ਬਿਨ ਪਾਲਣਾ ਕਰਾਂਗੇ। ਤੋ ਜੋ ਵੀ ਗ੍ਰੀਵੈਂਸਸ ਇਸ ਕਮਿਸ਼ਨ ਵੱਲੋਂ ਸਾਨੂੰ ਡਾਇਰੈਕਸ਼ਨਸ ਹੁੰਦੀਆਂ, ਉਹਨਾਂ ਨੂੰ ਅਸੀਂ ਕੰਪਲਾਈਂਸ ਕਰਕੇ ਜੋ ਜੋ ਡੇਟ ਸਾਨੂੰ ਦਿੱਤੀਆਂ ਗਈਆਂ, ਉਹਦੇ ਮੁਤਾਬਕ ਅਸੀਂ ਮਾਨਯੋਗ ਕਮਿਸ਼ਨ ਨੂੰ ਅਪਡੇਟਸ ਦਿੰਦੇ ਹਾਂ।